ਹਾਂਜੀ, ਕੱਲ ਨੂੰ ਉਹ ਤਰੀਕ ਹੈ ਜੀ ਬਾਈ ਭਾਨੇ ਸਿੱਧੂ ਨੂੰ ਰਿਹਾਈ ਕਰਨ ਦੀ, ਠੀਕ ਹੈ। ਤੇ ਉਹਦੇ ਵਾਸਤੇ ਕੀ ਕੀ ਤਿਆਰੀਆਂ ਕੀਤੀਆਂ ਨੇ, ਉਹ ਆਪਾਂ ਸਰਪੰਚ ਸਾਹਿਬ ਨਾਲ ਵੀ ਗੱਲ ਕਰਾਂਗੇ, ਜਥੇਦਾਰ ਸਾਹਿਬ ਨਾਲ ਵੀ ਗੱਲ ਕਰਾਂਗੇ ਵੀ ਕੀ ਉਹਨਾਂ ਦੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ, ਜਿਹੜਾ ਇਹ ਸਾਰੀਆਂ ਤਿਆਰੀਆਂ ਚੱਲ ਰਹੀਆਂ ਨੇ। ਉਹੀ ਇਹ ਟਰੈਕਟਰ ਹੈ ਜਿਹੜਾ ਬਾਈ ਨੂੰ ਸਨਮਾਨ ਦੇ ਵਿੱਚ ਦਿੱਤਾ ਗਿਆ ਸੀ, ਠੀਕ ਹੈ। ਤੇ ਲਓ ਜੀ ਸਰਪੰਚ ਸਾਹਿਬ, ਕੱਲ ਦੀਆਂ ਤਿਆਰੀਆਂ ਨੇ ਜੀ?
ਕੱਲ ਦੀਆਂ ਫੁੱਲ ਤਿਆਰੀਆਂ ਨੇ ਬਾਈ। ਸਾਨੂੰ ਪ੍ਰਸ਼ਾਸਨ ਨੇ ਲਿਖ ਕੇ ਦਿੱਤਾ ਹੋਇਆ ਕਿ ਉਹਦੇ ਹਿਸਾਬ ਨਾਲ ਹੀ ਚੱਲ ਰਹੇ ਹਾਂ ਅਸੀਂ।
ਠੀਕ ਹੈ।
ਅਸੀਂ ਕਾਨੂੰਨ ਤੋਂ ਬਾਹਰ ਹੁੰਦੇ ਨਹੀਂ।
ਠੀਕ ਹੈ।
ਨਾ ਕਾਨੂੰਨ ਤੋਂ ਬਾਹਰ ਹੋਈਏ। ਤੇ ਕੱਲ ਨੂੰ ਆਹੀ ਟਰੈਕਟਰ ਤੇ ਬਾਈ ਨੂੰ ਬਿਠਾ ਕੇ ਲਿਆਉਣਾ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਕੱਲ ਨੂੰ ਸਾਨੂੰ।
ਤੇ ਜਥੇਦਾਰ ਸਾਹਿਬ ਨਾਲ ਮੈਂ ਜਥੇਦਾਰ ਸਾਹਿਬ ਤੁਹਾਨੂੰ ਇੱਕ ਦੋ ਚੀਜ਼ਾਂ ਪੁੱਛਦਾ। ਇੱਕ ਤਾਂ ਇਹ ਤਾਂ ਆਪਾਂ ਨੂੰ ਕਲੀਅਰ ਹੈ ਵੀ ਲਿਖਤੀ ਦੇ ਵਿੱਚ ਉਹਨਾਂ ਨੇ ਦਿੱਤਾ ਹੋਇਆ ਹੈ ਨਾ ਸਾਰਾ ਕੁਝ ਵੀ 10 ਤਰੀਕ ਨੂੰ ਭਾਨੇ ਸਿੱਧੂ ਨੂੰ ਰਿਹਾ ਕਰਨਾ ਹੈ। ਤੇ ਹੁਣ ਤੁਹਾਡੀ ਕੋਈ ਇੱਕ ਦੋ ਦਿਨ ਜਾਂ ਤਿੰਨ ਦਿਨਾਂ ਦੇ ਵਿੱਚ ਕੋਈ ਮੀਟਿੰਗ ਪ੍ਰਸ਼ਾਸਨ ਨਾਲ ਜਾਂ ਕੋਈ ਕਾਲ, ਕੋਈ ਗੱਲਬਾਤ ਐਵੇਂ ਦੀ ਹੋਈ ਹੈ ਵੀ ਹਾਂ 10 ਤਰੀਕ ਨੂੰ ਭਾਨੇ ਸਿੱਧੂ ਨੂੰ ਇੰਨੇ ਵਜੇ ਆਹ ਜਗ੍ਹਾ ਤੋਂ ਰਿਹਾ ਕਰਨਾ ਹੈ? ਤੁਸੀਂ ਤਾਂ ਤਿਆਰੀਆਂ ਸਾਰੀਆਂ ਕਰੀ ਬੈਠੇ ਹੋ ਨਾ, ਟਰੈਕਟਰ ਤਿਆਰ ਹੈ, ਬੰਦੇ ਤਿਆਰ ਨੇ, ਟਰਾਲੀਆਂ ਤਿਆਰ ਨੇ ਸਾਰੀਆਂ। ਤੇ ਲੋਕ ਜਿਹੜੇ ਉੱਥੇ ਬਾਈ ਨੂੰ ਮਿਲਣਾ ਚਾਹੁੰਦੇ ਨੇ, ਸਵਾਗਤ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਕੀ ਸੁਨੇਹਾ ਹੈ?
ਦੇਖੋ, ਗੱਲ ਹੈ ਜਿਹੜੀ ਤਾਂ ਮੀਟਿੰਗ ਦੀ ਗੱਲ ਕਰਦੇ ਆ, ਕੋਈ ਹੁਣ ਕੋਈ ਨਵੀਂ ਮੀਟਿੰਗ ਫਾਈਨਲ ਹੋਣ ਤੋਂ ਬਾਅਦ ਕੋਈ ਦੁਬਾਰੇ ਮੀਟਿੰਗ ਨਹੀਂ ਹੁੰਦੀ।
3 ਤਰੀਕ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ?
ਕੋਈ ਮੀਟਿੰਗ ਨਹੀਂ। ਉਹਦੇ ਆਪਾਂ ਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਵਾਤਾ ਕਿ ਅਸੀਂ ਹਰ ਹਾਲਤ ਦੇ ਵਿੱਚ ਭਾਨੇ ਸਿੱਧੂ ਨੂੰ 10 ਤਰੀਕ ਨੂੰ ਰਿਹਾ ਕਰਾਂਗੇ।
ਠੀਕ ਹੈ। ਉਹਨਾਂ ਨੇ ਪਟਿਆਲਾ ਜੇਲ੍ਹ ਦੇ ਵਿੱਚੋਂ ਕਿਹਾ, ਕੋਈ ਸਮਾਂ ਦਿੱਤਾ ਸੀ ਉਸ ਦਿਨ ਵੀ ਇੰਨੇ ਵਜੇ ਛੱਡਣਾ?
ਨਹੀਂ, ਸਮਾਂ ਉਹਨਾਂ ਨਹੀਂ ਦਿੱਤਾ ਕੋਈ। ਤਕਰੀਬਨ ਸਮਾਂ ਇਹ ਹੁੰਦਾ ਵੀ ਜਦੋਂ ਬੰਦਾ ਰਿਹਾ ਹੁੰਦਾ ਜੇਲ੍ਹ ਚੋਂ, ਉਹ 5-6 ਵਜੇ ਜਾਂਦੇ ਆ।
ਠੀਕ ਹੈ।
5-6 ਨੂੰ ਜਿਹਨੂੰ ਰਿਹਾ ਕਰਨਾ ਹੁੰਦਾ।
ਤੇ ਤੁਸੀਂ ਕੋਈ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਪ੍ਰਸ਼ਾਸਨ ਨਾਲ ਵੀ ਆਪਾਂ ਮਾੜਾ ਮੋਟਾ ਕੋਈ ਗੱਲਬਾਤ ਕਰੀਏ?
ਨਹੀਂ ਜੀ, ਇਹ ਜਿਹੜੇ ਰਾਬਤਾ ਕਾਇਮ ਕਰਨਾ, ਇਹ ਜਥੇਬੰਦੀਆਂ ਨੇ ਕਰਨਾ। ਅਸੀਂ ਪਰਿਵਾਰ ਬੰਨੀ ਨੂੰ ਅਸੀਂ ਕੋਈ ਰਾਬਤਾ ਨਹੀਂ ਕਰਨਾ ਬਾਈ ਜਾਂ ਲੱਖੇ ਹੋਣਾ, ਅਸੀਂ ਤਾਂ ਸਿਰਫ ਇਕੱਲੇ ਪ੍ਰਬੰਧ ਕਰਨਾ।
ਤੇ ਟਰੈਕਟਰ ਟਰਾਲੀਆਂ ਜਾ ਰਹੀਆਂ ਨੇ ਕੋਟਦੂਨੇ ਤੋਂ?
ਟਰੈਕਟਰ ਟਰਾਲੀਆਂ ਜਾਣਗੀਆਂ ਜੀ। ਤੇ ਸਾਨੂੰ ਇਹ ਉਮੀਦ, ਅਸੀਂ ਇੱਕ ਵੱਡਾ ਕੈਂਟਰ ਕਰ ਰਹੇ ਹਾਂ ਜੀ, ਜਿਹਨੂੰ ਬਾਈ ਦੇ ਉੱਪਰ ਖੜਾ ਕੇ ਭਾਨੇ ਨੂੰ ਲੈ ਕੇ ਆਈਏ, ਕਿਉਂ ਸੰਗਤ ਕਾਫੀ ਹੋ ਜਾਣੀ ਆ।
ਜਥੇਬੰਦੀਆਂ ਬੈਠੀ ਹੋਣਗੀਆਂ।
ਤੇ ਬਾਕੀ ਉਹਦੇ ਵਿੱਚ ਮੇਨ ਜਥੇਬੰਦੀਆਂ 18।
ਤੇ ਜੇ ਕਿਸੇ ਕੋਈ ਇੱਛਾ ਰੱਖਦਾ ਹੈ ਨਾ ਵੀ ਮੈਂ ਵੀ ਬਾਈ ਭਾਨੇ ਸਿੱਧੂ ਤੋਂ ਜਦੋਂ ਰਿਹਾਈ ਹੋਊਗੀ ਉੱਥੇ ਪਹੁੰਚਾਂ, ਤਾਂ ਉਹ ਕਿਤੇ ਆ ਸਕਦਾ ਹੈ?
ਬਿਲਕੁਲ ਆ ਸਕਦਾ ਜੀ। ਅਸੀਂ ਕੱਲ ਨੂੰ ਵੈਸੇ ਜਿਹੜਾ ਟਾਈਮ ਦੇਵਾਂਗੇ ਅਸੀਂ ਤਕਰੀਬਨ ਇਹੀ ਰੱਖਿਆ ਜੀ ਵੀ ਟੂਲ ਪਲਾਜ਼ੇ ਤੇ ਆਪਾਂ ਇਕੱਠੇ ਹੋਵਾਂਗੇ, ਉੱਥੇ ਸਵਾਗਤ ਕਰਕੇ ਲੈ ਕੇ ਆਵਾਂਗੇ।
ਇਕੱਠੇ ਹੋਣਾ। ਠੀਕ ਹੈ। ਕੋਈ ਹੋਰ ਗੱਲਬਾਤ, ਕੋਈ ਸੁਨੇਹਾ ਲੋਕਾਂ ਵਾਸਤੇ ਜਿਵੇਂ?
ਟੋਲ ਪਲਾਜ਼ਾ ਬੜਬਰ ਬੋਲੋ ਜੀ।
ਟੋਲ ਪਲਾਜ਼ਾ ਬੜਬਰ ਹੀ ਹੈ ਜੀ?
ਟੋਲ ਪਲਾਜ਼ਾ ਬਰਬਰ।
ਠੀਕ ਹੈ।
ਉੱਥੇ ਇਕੱਠੇ ਆਵਾਂਗੇ, ਉੱਥੋਂ ਹੀ ਆਪਾਂ ਸਵਾਗਤ ਨਾਲ ਘਰੇ ਲੈ ਕੇ ਆਵਾਂਗੇ।
ਠੀਕ ਹੈ। ਤੇ ਇਹ ਸ਼ਾਂਤਮਈ ਹੋਊਗਾ ਬਿਲਕੁਲ ਜੀ?
ਬਿਲਕੁਲ ਸ਼ਾਂਤਮਈ। ਮੈਂ ਦੇਖੋ ਆਉਣ ਵਾਲੇ ਸੱਜਣਾਂ ਨੂੰ, ਉਹਦੇ ਚਾਹਣ ਵਾਲਿਆਂ ਨੂੰ, ਉਹਦੇ ਮਿੱਤਰਾਂ ਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਆਓ, ਤੁਹਾਡੇ ਦਿਲ ਦੇ ਮਨ ਦੇ ਬਲਬਲੇ ਨੇ ਜੀ, ਸਦਕੇ ਆਓ, ਜੀ ਆਇਆਂ ਨੂੰ। ਪਰ ਆਪਾਂ ਇਹ ਜਿਹੜਾ ਮਾਹੌਲ ਆ ਬੜੇ ਸ਼ਾਂਤਮਈ ਢੰਗ ਦੇ ਨਾਲ ਆਉਣਾ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ ਜੀ। ਤੇ ਦੇਖ ਲਓ ਜੀ ਤੁਸੀਂ, ਸਾਰੀ ਤਿਆਰੀ ਚੱਲ ਰਹੀ ਹੈ ਨਾ ਵੀ ਟਰੈਕਟਰ ਵੀ ਤਿਆਰ ਹੈ ਤੇ ਨੰਬਰਦਾਰ ਹੋਰ ਸਾਹਿਬ।
ਕੱਲ ਨੂੰ 11 ਵਜੇ ਦਾ ਟਾਈਮ ਹੈ ਬੜਬਰ ਦਾ ਬਾਈ।
11 ਵਜੇ ਦਾ?
11 ਵਜੇ ਨੂੰ, ਹਾਂ, ਸੰਗਤ ਪਹੁੰਚ ਜੇ ਉੱਥੇ।
ਠੀਕ ਹੈ।
ਹਾਂ।
ਲੋਕਾਂ ਨੂੰ ਬਹੁਤ ਵੱਡਾ ਚਾਅ ਹੈ।
ਹਾਂਜੀ।
ਵਿਆਹ ਜਿੰਨਾ ਚਾਅ ਹੈ ਲੋਕਾਂ ਨੂੰ।
ਵੱਡੀ ਗਿਣਤੀ ਦੇ ਵਿੱਚ ਲੋਕਾਂ
ਬਹੁਤ ਵੱਡੀ ਗਿਣਤੀ ਵਿੱਚ ਲੋਕ ਸਾਨੂੰ ਫੋਨ ਵੀ ਆਉਂਦੇ ਆ ਬਹੁਤ। ਮੈਂ ਕਹਿੰਦਾ ਮੈਨੂੰ ਤਾਂ ਇਹ ਲੱਗਦਾ ਵੀ ਕਿਤੇ ਸੜਕਾਂ ਜਾਮ ਨਾ ਹੋ ਜਾਣ, ਐਡਾ ਵੱਡਾ ਇਕੱਠ ਦੇ ਲੋਕ ਸਵਾਗਤ ਦੇ ਨਾਲ ਲੈ ਕੇ ਆਉਣ।
ਠੀਕ ਹੈ। ਤੇ ਬਿੱਲੇ ਬਾਈ, ਤੁਸੀਂ ਕੁਝ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤਾਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਭਰਾ ਸੱਜਣ ਦੇਖੋ, ਸਭ ਤੋਂ ਵੱਧ ਨੌਜਵਾਨ ਉੱਪੜਨਗੇ ਕੱਲ ਨੂੰ ਜਦੋਂ ਭਾਨੇ ਸਿੱਧੂ ਦੀ ਰਿਹਾਈ ਆ।
ਹੂੰ ਹੂੰ
ਤੇ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦਾ ਵੀ ਪੁਲਿਸ ਪ੍ਰਸ਼ਾਸਨ ਤੁਹਾਨੂੰ ਰਾਹ 'ਚ ਟੱਕਰੂਗੀ, ਤੁਹਾਨੂੰ ਮੰਨ ਕੇ ਚੱਲੋ ਵੀ ਰਖਾਊਗੀ, ਵੀ ਹੱਲੜਬਾਜ਼ੀ ਕਰਨ ਦੀ ਮਜਬੂਰ ਕਰੂਗੀ।
ਹੂੰ
ਤੇ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਸੀਂ ਉਹਨਾਂ ਨਾਲ ਕੋਈ ਬਹਿਸ ਨਹੀਂ ਕਰਨੀ, ਚੁੱਪ ਕਰਕੇ ਸ਼ਾਂਤਮਈ ਨਾਲ ਬੜਬਰ ਟੂਲ ਪਲਾਜ਼ੇ ਤੇ ਪਹੁੰਚਿਓ।
ਹੂੰ
bhaana sidhu punjab ਲਈ ਲੜਿਆ ਗਾ, ਲੋਕਾਂ ਲਈ ਲੜਿਆ, ਕੋਈ ਉਹਦੇ ਨਿੱਜੀ ਕੰਮ ਨਹੀਂ ਹੈਗਾ। ਮੈਂ ਪਹਿਲਾਂ ਵੀ ਅਕਸਰ ਵੀਡੀਓ ਪਾਈਆਂ ਗਈਆਂ, ਮੈਂ ਬੋਲਦਾ ਰਿਹਾ ਵੀ ਉਹਦਾ ਬਹੁਤ ਵਧੀਆ ਕੰਮ ਚੱਲਦਾ ਸੀਗਾ, ਵੀਡੀਓ ਸ਼ਾਰਟ ਵੀਡੀਓ ਪਾਉਂਦੇ ਸੀ, ਬਹੁਤ ਵਧੀਆ ਉਹਦਾ ਕੰਮ ਚੱਲਦਾ ਸੀ। ਇੱਕੋ ਸਿਰਫ ਸੇਵਾ ਕਰਨ ਲਈ ਆਇਆ ਹੈਗਾ ਤੇ ਉਹ ਲੋਕਾਂ ਦੀ ਸੇਵਾ ਕਰ ਰਿਹਾ ਹੈਗਾ। ਤੇ ਕੱਲ ਨੂੰ ਸ਼ਾਂਤਮਈ ਨਾਲ ਜ਼ਰੂਰ ਬੜਬਰ 11 ਕੁ ਵਜੇ, ਟਾਈਮ 11 ਕੁ ਵਜੇ ਦਾ ਜੀ, 11 ਕੁ ਵਜੇ ਮਾਰਨਿੰਗ 11 ਕੁ ਵਜੇ ਤੇ ਪਹੁੰਚਿਓ ਜ਼ਰੂਰ।
ਹਾਂਜੀ,
ਧੰਨਵਾਦ ਜੀ।
ਤੇ ਜਥੇਦਾਰ ਸਾਹਿਬ, ਇੱਕ ਗੱਲ ਹੋਰ ਕਲੀਅਰ ਕਰ ਦਿਓ ਵੀ ਜਿਹੜਾ ਇਹਨਾਂ ਨੇ ਪਰਚੇ ਪਾਤੇ ਹਨਾ, 17 18 ਬੰਦਿਆਂ ਦੇ ਪਰਚੇ ਇਹਨਾਂ ਨੇ ਪਾਏ ਹੋਏ ਨੇ ਤੇ ਹੋਰ ਕੁਝ ਅਨਨੋਨ ਬੰਦਿਆਂ ਤੇ ਨੇ, ਜੇ ਕੱਲ ਨੂੰ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਫੇਰ ਉਹਦੇ ਵਾਸਤੇ ਕੋਈ ਅੱਗੇ?
ਦੇਖੋ ਜੀ, ਜਥੇਬੰਦੀਆਂ ਪਹਿਲਾਂ ਪਹਿਲਾਂ ਵੀ ਖੜੀਆਂ ਨੇ, ਬਾਈ ਲੱਖੇ ਵਰਗੀ ਸਾਰੀ ਟੀਮ ਆ ਜਿਹੜੀ ਉਹ ਖੜੀ ਹੈ, ਤੇ ਫੇਰ ਵੀ ਸੱਚ ਦਾ ਸਾਥ ਜਿਹੜਾ ਜਥੇਬੰਦੀਆਂ ਨੇ ਲੋਕਾਂ ਨੇ ਦੇਣਾ, ਖੜਨਗੇ ਜੀ ਆਪਣੇ ਨਾਲ।
ਹੂੰ ਬਿਲਕੁਲ। ਠੀਕ ਹੈ ਜੀ, ਹੋਰ ਕੋਈ ਗੱਲਬਾਤ ਤਾਂ ਨਹੀਂ ਰਹਿ ਗਈ ਕਰਨ ਵਾਲੀ?
ਹਾਂਜੀ ਬਿਲਕੁਲ ਜੀ, ਬਸ ਹੁਣ ਤਿਆਰੀਆਂ ਫੁੱਲ ਨੇ, ਕੋਈ ਗੱਲਬਾਤ ਨਹੀਂ। ਸਾਨੂੰ ਇਸ ਗੱਲ ਦਾ ਸੁਣੋ, ਸਮਾਂ ਤੇ ਟਾਈਮ ਹੈ ਤਕਰੀਬ, ਬਾਕੀ ਬਾਅਦ ਚ ਵੀ ਕਲੀਅਰ ਕਰ ਦਿਆਂਗੇ।
ਸਮਾਂ ਤੇ ਟਾਈਮ ਹੈ ਜਿਹੜਾ ਉਹ ਬਾਈ lakha sidhana ਤੇ ਜਥੇਬੰਦੀਆਂ।
ਹੂੰ ਹੂੰ
ਤੇ ਬਾਕੀ ਸ਼ਾਂਤਮਈ ਨਾਲ ਆਇਓ ਜੀ।
ਤੇ ਸਾਨੂੰ ਉਮੀਦ ਹੈ ਪ੍ਰਸ਼ਾਸਨ ਤੇ ਵੀ ਜਿਹੜੀ ਗੱਲ ਕਰਕੇ ਗਏ ਉਹ ਸਿਰੇ ਚੜਾਉਣਗੇ।
ਹੂੰ ਠੀਕ ਹੈ ਜੀ,
ਹਾਂ, 10 ਨੂੰ ਰਿਹਾ ਕਰਨਗੇ।
ਚਲੋ।